ਅੱਜ ਅਸੀਂ ਮੁਕਸਰ ਜ਼ਿਲ੍ਹੇ ਦੇ ਸਤੰਤਰ ਸੰਤੰਤਰਤਾ ਸੰਗਰਾਮੀਆਂ ਦੇ ਪਰਿਵਾਰਾਂ ਨਾਲ ਉਹਨਾਂ ਦੇ ਵਾਰਸਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਕਾਫੀ ਲੰਬੇ ਸਮੇਂ ਤੋਂ ਇਹ ਸੀਗਾ ਕਿ ਇਹਨਾਂ ਪਰਿਵਾਰਾਂ ਨੂੰ ਨਹੀਂ ਮਿਲਿਆ ਗਿਆ ਸੀ ਔਰ ਕਈ ਵਾਰੀ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਵੀ ਹੁੰਦੀਆਂ ਹਨ ਪਰਿਵਾਰਾਂ ਦੀਆਂ ਜੋ ਕਿ ਇਹਨਾਂ ਨੂੰ ਮਿਲ ਕੇ ਸੌਟ ਆਊਟ ਹੋ ਸਕਦੀਆਂ ਸੋ ਅੱਜ ਅਸੀਂ ਇਨ ਸ਼ਾਰਟ ਟਾਈਮ ਇਹੀ ਏਜੰਡਾ ਰੱਖਿਆ ਸੀਗਾ ਕਿ ਜੋ ਵੀ ਇਹਨਾਂ ਪਰਿਵਾਰਾਂ ਨੂੰ ਕੋਈ ਮੁਸ਼ਕਲਾਂ ਆ ਰਹੀਆਂ ਨੇ ਕਈ ਵਾਰੀ ਕੋਈ ਸਰਟੀਫିକੇਟਸ ਬਣਾਉਣ ਦੀਆਂ ਮੁਸ਼ਕਲਾਂ ਜਾਂ ਕੋਈ ਹੋਰ ਕਿਸੇ ਸਕੀਮ ਦਾ ਲਾਭ ਲੈਣ ਦੀਆਂ ਮੁਸ਼ਕਲਾਂ ਉਹ ਸਾਰੀਆਂ ਸੁਣੀਆਂ ਗਈਆਂ ਔਰ ਉਸ ਤੋਂ ਬਾਅਦ ਇੱਕ ਬਹੁਤ ਅੱਛੀ ਕਿਤਾਬ ਵੀ ਰਿਲੀਜ਼ ਕੀਤੀ ਗਈ ਹੈ ਆਜ਼ਾਦੀ ਦੇ ਪਰਵਾਨੇ ਜੋ ਕਿ ਇਹਨਾਂ ਸੁਤੰਤਰਤਾ ਸੰਗਰਾਮੀਆਂ ਦੇ ਜੀਵਨ ਦੇ ਉੱਤੇ ਇੱਕ ਬਹੁਤ ਵੱਡੀ ਝਲਕ ਦਿਖਾਉਂਦੀ ਹੈ ਸੋ ਖੁਸ਼ੀ ਦੀ ਗੱਲ ਹੈ ਕਿ ਅੱਜ ਮੁਕਸਰ ਜ਼ਿਲ੍ਹੇ ਦੀ ਧਰਤੀ ਦੇ ਉੱਤੇ ਆਜ਼ਾਦੀ ਦੇ ਲਈ ਸੰਘਰਸ਼ ਕਰਨ ਵਾਲੇ ਲੋਕਾਂ ਦੀ ਗੱਲ ਕੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਯੋਗਰੀ ਪੰਜਾਬ ਦੇ ਕਾਰਨਰ ਨਾਲ ਪ੍ਰਾਪਤਨ ਜੀ ਜੀ ਤੋਂ ਵੀ ਅਧੀ ਹੱਥਾਂ ਚੱਕੀ ਜਾ ਰਹੀ ਹੈ। ਕਿਵੇਂ ਦੇਖੀ। ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਇਸ ਤਰ੍ਹਾਂ ਦਾ ਯੁੱਧ ਹੈ ਜਿਸ ਨੇ ਕਿ ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਸ਼ਾਮਿਲ ਹੋਣਾ ਚਾਹੀਦਾ ਆਮ ਲੋਕਾਂ ਨੂੰ ਵੀ ਸ਼ਾਮਿਲ ਹੋਣਾ ਚਾਹੀਦਾ ਹੈ ਕਿਉਂਕਿ ਲੰਬੇ ਸਮੇਂ ਤੋਂ ਸਾਡੀ ਜਵਾਨੀ ਨੂੰ ਖਾ ਗਏ ਨੇ ਨਸ਼ੇ ਔਰ ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਤਬਾਹ ਹੋਇਆ ਸੋ ਪੰਜਾਬ ਸਰਕਾਰ ਨੇ ਇੱਕ ਵੱਡਾ ਤੇ ਦਲੇਰੀ ਵਾਲਾ ਉਪਰਾਲਾ ਕੀਤਾ ਜਿਹੜਾ ਇਹਨਾਂ ਨਸ਼ਾ ਤਸਕਰਾਂ ਦੇ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਔਰ ਇਸ ਸਾਰੇ ਕਸੇ ਨੂੰ ਸਾਨੂੰ ਸਾਰਿਆਂ ਨੂੰ ਇੱਕ ਮੁਹੰਮਦੀ ਤਰ੍ਹਾਂ ਚਲਾ ਕੇ ਪਾਰਟੀਵਾਦੀ ਤੋਂ ਵੀ ਉੱਪਰ ਉੱਟ ਕੇ ਇਹ ਜਿਹੜਾ ਨਸ਼ਿਆਂ ਦਾ ਖਾਤਮਾ ਕਰਨਾ ਚਾਹੀਦਾ ਹੈ ਇਹ ਸ਼ਲਾਘਾਯੋਗ ਕਦਮ ਹੈ। ਲੁਧਿਆਣਾ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਜੀ ਅਸੀਂ ਪਹਿਲਾਂ ਵੀ ਜਿਮਨੀ ਚੋਣਾਂ ਲੜੀਆਂ ਔਰ ਉਹਦੇ ਵਿੱਚ ਵੀ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹਾਂ ਜਿੱਥੇ ਪਹਿਲਾਂ ਕਾਂਗਰਸ ਦੀਆਂ ਸੀਟਾਂ ਸੀ ਉੱਥੇ ਵੀ ਦੁਬਾਰਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਤਾ ਕੇ ਸਾਡੇ ਜਿਹੜੀ ਵਿਧਾਨ ਸਭਾ ਦੇ ਵਿੱਚ ਵੀ ਮੈਂਬਰਾਂ ਦਾ ਵਾਅਦਾ ਕੀਤਾ ਸੋ ਅਸੀਂ ਬਹੁਤ ਹੀ ਪੋਜ਼ਿਟਿਵਲੀ ਇਸ ਚੀਜ਼ ਨੂੰ ਐਨਾਲਾਈਜ਼ ਕਰਦੇ ਹਾਂ ਕਿ ਇਸ ਵਾਰ ਵੀ ਜਿੱਤ ਆਮ ਆਦਮੀ ਪਾਰਟੀ ਦੀ ਹੀ ਹੋਏਗੀ ਅਤਾਬਾਜਵਾ ਦਾ ਬਿਆਨ ਆਇਆ ਕਿ ਅੱਜ ਤੋਂ ਜਾਦ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਕਾਂਗਰਸ ਨਾਲ ਨਿਯਤਾਰ ਕਰਨ ਦੇ ਦੇਖੋ ਉਹ ਤਾਂ ਸ਼ੁਰੂ ਤੋਂ ਹੀ ਲੱਗੇ ਹੋਏ ਆ ਕਦੇ ਕੁਛ ਕਹਿ ਦਿੰਦੇ ਆ ਕਦੇ ਕੁਛ ਕਹਿ ਦਿੰਦੇ ਆ ਆਪ ਉਹਨਾਂ ਦਾ ਭਰਾ ਜਿਹੜਾ ਕਹਿ ਲਿਆ ਤਾਂ ਭਾਜਪਾ ਨਾਲ ਆਇਆ ਇਹਨੇ ਬਾਰੇ ਉਹਨਾਂ ਨੇ ਕਦੇ ਕਮੈਂਟ ਨਹੀਂ ਕੀਤਾ ਪਰ ਉਹਨਾਂ ਨੂੰ ਹਮੇਸ਼ਾ ਇਹੀ ਤਾਂ ਰਹਿੰਦੀ ਹੈ ਵੀ ਕੌਣ ਕਿੱਥੇ ਜਾ ਰਿਹਾ ਹੈ ਜਦਕੇ ਦੇ ਵਿੱਚ 1% ਵੀ ਕੋਈ ਸਚਾਈ ਨਹੀਂ ਹੁੰਦੀ ਸੋ ਉਹਨਾਂ ਦੀ ਆਦਤ ਹੈ ਬੋਲੀ ਜਾਣਾ। ਪਹਿਲੀ ਵਾਰ ਇਹ ਵਾਕੀ ਉਹਨਾਂ ਦੇ ਹਸਪਤਾਲ ਬਣਾਇਆ ਜਾ ਰਹੇ ਨੇ ਕੀ ਲਾਭ ਹੋ ਗਏ। ਮੈਨੂੰ ਲੱਗਦਾ ਹੈ ਕਿ ਕਿਸੇ ਵੀ ਸਰਕਾਰ ਵਿੱਚ ਇਸ ਤੋਂ ਪਹਿਲਾਂ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਸੀ ਜੋ ਪੰਜਾਬ ਦੇ ਵਿੱਚ ਅਸੀਂ ਕੰਮ ਕਾਜ ਕਰਦੀਆਂ ਔਰਤਾਂ ਵੱਡੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਉਹ ਲੁੱਟ ਖਸੁੱਟ ਦਾ ਸ਼ਿਕਾਰ ਹੋ ਰਹੀਆਂ ਸੀ ਬੜੇ ਮਹਿੰਗੇ ਮੰਗੇ पीजी हॉस्टल ਜਾਂ ਕਿਰਾਏ ਤੇ ਹੋ ਲੈਂਦੀਆਂ ਸੀ ਘਰ ਔਰ ਬੱਚਿਆਂ ਤੋਂ ਵੀ ਦੂਰ ਕਈ ਵਾਰ ਬੱਚਿਆਂ ਨੂੰ ਨਾਲ ਲਿਜਾ ਕੇ ਔਰ ਸੇਫਟੀ ਤੇ ਸਿਕਿਉਰਿਟੀ ਕੋਈ ਨਹੀਂ ਸੀ ਅਸੀਂ ਪੂਰੇ ਪੰਜਾਬ ਦੇ ਵਿੱਚ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ 6 ਵਰਕਿੰਗ ਔਮਨ ਹੌਸਟਲ ਖੋਲਣ ਜਾ ਰਿਹਾ ਤਿੰਨ ਮੁਹਾਲੀ ਵਿੱਚ ਇੱਕ ਜਲੰਧਰ ਚ ਕਮਰਸਰ ਚ ਕੋਠੰਡਾ ਚ ਜਿਹਨੂੰ ਅਸੀਂ 1 ਸਾਲ ਦੇ ਵਿੱਚ ਵਿੱਚ ਤਿਆਰ ਕਰ ਦੇਵਾਂਗੇ ਉੱਥੇ ਉਹਨਾਂ ਔਰਤਾਂ ਦੇ ਨਾਲ ਜੇਕਰ ਬੱਚੇ ਆ ਤਾਂ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਸਾਮ ਸਮਝਾਲਦਾ ਪੂਰਾ ਅਸੀਂ ਪ੍ਰਬੰਧ ਨਾਲ ਕਰਨ ਜਾ ਰਹੇ ਹਾਂ ਸੋ ਇੱਕ ਬਹੁਤ ਵੱਡੀ ਸਿਕਿਉਰਿਟੀ ਅਸੀਂ ਆਪਣੀਆਂ ਕਾਮਕਾਜੀ ਔਰਤਾਂ ਨੂੰ ਦੇਣ ਜਾ ਰਹੇ ਹਾਂ ਸੋ ਵੱਡਾ ਪਰਵਰਤਨ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ ਪੰਜਾਬ ਦੇ ਮੋ ਬੀਜਪੀ ਮੰਤਰੀ ਅਨਿਲ ਵੀ ਦਾ ਬਿਆਨ ਹੈ ਕਿ ਪੰਜਾਬ ਦੇ ਵਿੱਚ ਹੁੰਦਾ ਸਹੀ ਰਹਿ ਗਿਆ ਅੰਛੀ ਦਾ ਵਪਾਰ ਹੁੰਦਾ ਤੇ ਜੋ ਫੈਕਟਰੀਜ਼ ਨੇ ਉਹ ਪੰਜਾਬ ਤੋਂ ਬਾਹਰ ਚੋਣ ਜੀ ਇਹ ਵੀ ਦੇਖੋ ਇਸ ਤਰ੍ਹਾਂ ਦੇ ਬਿਆਨ ਕਰਦੇ ਦੇਖੋ ਜੀ ਹੁਣ ਜਦੋਂ ਅਸੀਂ ਨਸ਼ਾ ਤਸਕਰਾਂ ਦੇ ਘਰ ਤੱਕ ਢਾਏ ਜਾ ਰਹੇ ਨੇ ਹੁਣ ਕਹਿ ਰਹੇ ਨੇ ਕਿ ਨਸ਼ਾ ਰਹਿ ਰਿਹਾ ਇਹਨ ਤੋਂ ਪਹਿਲਾਂ 10 ਸਾਲ ਉਹਨਾਂ ਨੇ ਕਦੇ ਨਹੀਂ ਦੇਖਿਆ ਇਹ ਸਿਰਫ ਇੱਕ ਕਹਿ ਲਓ ਕਿ ਪੋਲਿਟਿਕਸ ਕਰਦੇ ਆ ਇਹਨਾਂ ਨੂੰ ਲੋਕਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਿਰਫ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਇਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਆਪਣੇ ਕਬਜ਼ੇ ਕਰ ਲਈਏ ਪਰ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ ਉਹ ਸੱਚੇ ਲੋਕਾਂ ਦੇ ਨਾਲ ਖੜੇ ਆ ਜਿੰਨੂ ਲਾਈਕ ਕਰਦੇ ਹੋ ਸਾਡੇ ਸਾਥ ਜਿੰਦ ਕਹਿੰਦੇ ਕੀ ਇਸ ਬਜਟ ਦੇ ਵਿੱਚ ਦੇਣ ਦਾ ਮੰਤਸਭੂਰ ਨੂੰ ਨਾਂਕੀ ਤਗਿਆ ਅਸੀਂ ਲੇ ਦੇਖੋ ਲੈ ਤੁਹਾਨੂੰ ਇਹ ਦੱਸਾਂ ਕਿ ਇੰਨੀਆਂ ਗਰੰਟੀਆਂ ਮਾਨ ਸਾਹਿਬ ਨੇ ਕੀਤੀਆਂ ਔਰ ਇੰਨੀਆਂ ਪੂਰੀਆਂ ਕੀਤੀਆਂ ਉਸ ਤੋਂ ਵੱਧ ਵੀ ਕੰਮ ਕੀਤੇ ਗਏ ਔਰ ਮੈਂ ਇਹ ਵੀ ਕਹਿ ਨਹੀਂ ਹੁੰਨੀ ਆ ਕਿ ਔਰਤਾਂ ਨੂੰ 1000 ਰੁਪਏ ਨਹੀਂ ਚਾਹੀਦਾ ਜੇਕਰ ਪੰਜਾਬ ਚੋਂ ਨਸ਼ੇ ਖਤਮ ਹੋ ਜਾਣ ਉਹਨਾਂ ਦੇ ਬੱਚੇ ਨਸ਼ਿਆਂ ਤੋਂ ਦੂਰ ਚਲੇ ਜਾਣ ਤਾਂ ਇਸ ਤੋਂ ਵੱਡਾ ਨਾਮ ਉਹਨਾਂ ਲਈ ਕੋਈ ਨਹੀਂ ਆ ਬਾਕੀ ਗਰੰਟੀ ਤਾਂ ਅਸੀਂ ਕਦੇ ਪਿੱਛੇ ਨਹੀਂ ਹਟੇ ਗਰੰਟੀ ਜ਼ਰੂਰ ਪੂਰੀ ਕਰਾਂਗੇ ਕਿਹੜਾ ਹਸਪਤਲ ਮੁਕਸਰ ਵੀ ਚਾਉਣਾ ਸੀ ਕਿਦਰ ਬਾਅਦ ਇੱਕ ਚਰਚਾ ਚੱਲ ਰਹੀ ਹੈ ਹੋ ਰਹੀ ਹੈ ਕਿ ਕਿਹੜਾ ਵਾਲਾ ਹਸਪਤਲ ਹੌਸਪੀਟਲ ਸੀ ਜਿਹਦੇ ਵਿੱਚ 50 ਸਾਲ ਦੇ ਉੱਪਰ ਦੇ ਜਿਹੜਾ ਦੀ ਸਿਟੀਜ਼ਨ ਦੇ ਜੋ ਸਰਵਿਸ ਮੰਡਾ ਸੀ ਮੁਕਸਰ ਦੇ ਵਿੱਚ ਵੱਡੀ ਤਰ੍ਹਾਂ ਦੇ ਵਿੱਚ ਉੱਤੀ ਲੋਡ ਕੀਤਾ ਉਹ ਸ਼ਿਫਟ ਕਰਨ ਦਾ ਜਗ੍ਹਾ ਨਹੀਂ ਮਿਲਿਆ ਜ਼ਿਲ੍ਹਾ ਲੈਵਲ ਤੇ ਉੱਪਰ ਕਈ ਵਾਰੀ ਜਗ੍ਹਾ ਦੀ ਪ੍ਰੋਬਲਮ ਆ ਜਾਂਦੀ ਹੈ ਪਰ ਅਗਰ ਇਹ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਵੀ ਮੁਕਸਰ ਵਾਲਾ ਸ਼ਿਫਟ ਕਰਕੇ ਕਿੱਧੜਾ ਬਈ ਚਲਾ ਗਿਆ ਜਾਂ ਸਿਵਲ ਹੌਸਪੀਟਲ ਨੂੰ ਕੋਈ ਡੀਗ੍ਰੇਡੇਸ਼ਨ ਹੋਈ ਹੈ ਤਾਂ ਉਹਦੇ ਬਾਰੇ ਆਪਾਂ ਪਤਾ ਕਰ ਲੈਣਾ ਜੀ ਉੱਪਰ ਜਾਂ ਤੁਹਾਨੂੰ ਲੱਗਦਾ ਕਿ ਮੁਕਸਰ ਵਿੱਚ ਜਗ੍ਹਾ ਹੈ ਨਹੀਂ ਜੀ ਦੇਖੋ ਜੀ ਕਈ ਵਾਰੀ ਉਹਦਾ ਇਨਫਰਾਸਟ੍ਰਕਚਰ ਲਈ ਕੋਈ ਖਾਸ ਜਗ੍ਹਾ ਚਾਹੀਦੀ ਹੁੰਦੀ ਹੈ ਪਰ ਮੈਂ ਇਹ ਨਹੀਂ ਕਹਿੰਦੀ ਕਿ ਜਗ੍ਹਾ ਹੈ ਨਹੀਂਗੀ ਮੈਂ ਕਹਿੰਦੀ ਕਿ ਆਪਾਂ ਐਨਲਾਈਜ਼ ਕਰ ਲਵਾਂਗੇ ਕਿਉਂਕਿ ਗਿੱਦੜਵਾਹਾ ਇੱਕ ਸਬਡਿਵੀਜ਼ਨ ਹਸਪੀਟਲ ਹੈ ਤਾਂ ਇਹ ਡੈਫੀਨਿਟਲੀ ਜਿਹੜੀਆਂ ਫੈਸਿਲਿਟੀਆਂ ਆ ਡਿਸਟ੍ਰਿਕਟ ਲੈਵਲ ਤੇ ਜ਼ਿਆਦਾ ਹੁੰਦੀਆਂ ਨੇ ਸੋ ਡਿਸਟ੍ਰਿਕਟ ਲੈਵਲ ਤੇ ਹੀ ਬਣਨਾ ਚਾਹੀਦਾ ਪਰ ਇਹਦੇ ਵਿੱਚ ਕਿਉਂ ਬਦਲਿਆ ਗਿਆ ਇਹਦੇ ਬਾਰੇ ਮੈਂ ਪਤਾ ਕਰਾਂਗੀ